ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਬੀਬੀ ਨਵਜੋਤ ਕੌਰ ਕਹਿ ਰਹੀ ਆ ਵੀ ਉਹ ਗਊ ਮੂਤਰ ਪੀਂਦੇ ਆ ਤੇ ਗਊ ਮੂਤਰ ਨਾਲ ਇਸ਼ਨਾਨ ਕਰਦੇ ਆ, ਜਿਹਦੇ ਕਰਕੇ ਉਹਨਾਂ ਦਾ ਕੈਂਸਰ ਠੀਕ ਹੋ ਗਿਆ। ਪਰ ਪਹਿਲਾਂ ਤਾਂ ਇਹਨਾਂ ਨੇ ਹੋਰ ਕੁਝ ਕਿਹਾ ਸੀ। ਉਹ ਨਵਜੋਤ ਸਿੰਘ ਸਿੱਧੂ ਮੈਨੂੰ ਯਾਦ ਆ, ਉਹ ਕਹਿੰਦੇ ਪਤਾ ਨੀ ਚੁਕੰਦਰ ਦਾ ਜੂਸ ਤੇ ਪਤਾ ਨਹੀਂ ਕੀ ਕੀ ਪੀਂਦੇ ਰਹੇ ਉਹਦੇ ਨਾਲ, ਹਾਂ ਉਹਦੇ ਨਾਲ ਠੀਕ ਹੋਇਆ।
ਹਾਂ, ਸਬਜ਼ੀਆਂ ਤੇ ਚੁਕੰਦਰ ਜੂਸ ਵਗੈਰਾ। ਹਾਂਜੀ,
ਤਾਂ ਹੁਣ ਇਹ ਜੇ ਬਿਆਨ ਬਦਲਤਾ ਤੇ ਰਾਜਨੀਤੀ ਹੈ ਜੀ, ਹੋਰ ਕੁਝ ਨਹੀਂ ਆ ਉਹਦੇ ਵਾਸਤੇ, ਕਿਉਂਕਿ ਉੱਧਰ ਨੂੰ ਜਾਣਾ। ਦੂਜਾ ਪ੍ਰੀਤ ਮਹਿੰਦਰ ਜੀ ਕਹਿੰਦੇ ਸੜਕਾਂ ਬਣ ਜਾਣਗੀਆਂ ਵੀਰ ਜੀ, ਪੰਜਾਬ ਦਾ ਮਾਲ ਸਵਾਬ ਲੁੱਟ ਕੇ ਕਹਿਣ ਲਈ ਜੋ ਬੀਜੇਪੀ ਸਰਕਾਰ ਬਣੀ। ਉਹ ਭਰਾਵੋ ਹੁਣ ਕਿਹੜਾ ਨਹੀਂ ਲੁੱਟਿਆ ਜਾ ਰਿਹਾ। ਹੁਣ ਇੱਕ ਮੁਹਾਵਰਾ ਹੁੰਦਾ ਪ੍ਰੀਤ ਮਹਿੰਦਰ ਜੀ, ਵੀ ਜੇ ਤੁਸੀਂ ਕਿਸੇ ਪੈਸੇ ਦੀ ਰਾਖੀ ਬਿਠਾਉਣਾ ਹੀ ਆ ਨਾ ਕਿਸੇ ਨੂੰ, ਤੇ ਰੱਜੇ ਪੁੱਜੇ ਨੂੰ ਬਿਠਾਓ। ਕਮ ਸੇ ਕਮ ਉਹ ਪਹਿਲੇ ਰੱਜਿਆ ਪੁੱਜਿਆ, ਉਹਨੇ ਲੁੱਟ ਕੇ ਕੀ ਕਰਨਾ ਆ। ਸੋ ਬੀਜੇਪੀ ਤਾਂ ਪਹਿਲਾਂ ਲੁੱਟ ਚੁੱਕੀ ਆ ਪੂਰੇ ਇੰਡੀਆ ਨੂੰ, ਹੁਣ ਪੰਜਾਬ ਨੂੰ ਲੁੱਟਣ ਦਾ ਕੋਈ ਫਾਇਦਾ ਨਹੀਂ ਹੋਣਾ ਤੇ ਨਾ ਹੀ ਪੰਜਾਬ 'ਚ ਲੁੱਟਿਆ ਕੁਝ ਮਿਲੂਗਾ ਹੀ। ਸੋ
ਪੰਜਾਬ ਛੱਡਿਆ ਕੀ ਆ?
ਇਹ ਭੁੱਖੇ ਨੰਗੇ ਆ, ਇਹਨਾਂ ਨੇ ਤਾਂ ਹੁਣ ਛੱਡਿਆ ਕੱਖ ਨਹੀਂ ਗਾ। ਮੈਂ ਤਾਂ ਜਾ ਕੇ ਆਇਆ, ਦੇਖ ਆਇਆ ਅੱਖੀਂ, ਕੁਛ ਨਹੀਂ ਹਾਲ ਜੀ, ਕਿਸੇ ਪਾਸੇ ਵੀ ਕੁਛ ਨਹੀਂ ਹਾਲ। ਇੰਨਾ ਇੰਨਾ ਪਾਣੀ ਖੜ੍ਹਾ, 2 ਦਿਨ ਮੀਂਹ ਪੈ ਜਾਂਦਾ, ਹਰ ਥਾਂ 'ਤੇ ਚਿੱਕੜ, ਸੜਕਾਂ ਬੁਰਾ ਹਾਲ। ਅੱਜ ਤੋਂ 6-7 ਸਾਲ 8 ਸਾਲ ਪਹਿਲਾਂ ਹਾਲਾਤ ਕਿਤੇ ਬੈਟਰ ਸੀ, ਜਦੋਂ ਅਕਾਲੀਆਂ ਦੀ ਸਰਕਾਰ ਸੀ ਜਾਂ ਕਾਂਗਰਸੀ ਸਰਕਾਰ ਸੀ। ਜਿਹੜੇ ਅੱਜ ਦੇ ਹਾਲਾਤ ਆ ਉਹ ਬਹੁਤ ਬੁਰੇ ਆ, ਬਹੁਤ ਬੁਰੇ ਆ। ਸੋ ਇਹ ਤਾਂ ਬਿਲਕੁਲ ਹੀ ਭੁੱਖੇ ਨੰਗੇ ਸੀਗੇ, ਇਹਨਾਂ ਨੇ ਤਾਂ ਐਨ ਨਿਚੋੜ ਦਿੱਤਾ। ਔਰ ਇਹ ਛੋਟੇ ਲੈਵਲ 'ਤੇ ਜਿਹੜੇ ਛੋਟੇ ਛੋਟੇ ਇਹਨਾਂ ਦੇ MC ਵੇ ਨਾ, ਉਹ ਵੀ ਪੈਸੇ ਲੈ ਰਹੇ ਆ ਲੋਕਾਂ ਤੋਂ ਮਾੜਾ ਮਾੜਾ ਕੰਮ ਕਰਾਉਣ ਦੀ। ਕਿਸੇ ਦਾ ਕੋਈ ਮੁਕੱਦਮਾ ਆ ਕੁਛ ਆ, ਉਹ ਪੈਸੇ ਲਾ ਰਹੇ ਆ। ਹੁਣ ਤਾਂ ਸਾਰੀ ਪੰਜਾਬ ਨੂੰ ਪਤਾ ਲੱਗ ਗਿਆ ਵੀ ਕਿਵੇਂ ਖਾ ਰਹੀ ਆ ਆਮ ਆਦਮੀ ਸਰਕਾਰ, ਧੱਕਾ ਸ਼ਰੇਆਮ ਚਲਾ ਰਹੇ ਆ। ਕਮ ਸੇ ਕਮ ਉਹ ਨਹੀਂ ਹੋਊਗਾ। ਔਰ ਜੇ ਬੀਜੇਪੀ ਆਉਂਦੀ ਵੀ ਹੈ ਨਾ, ਉਹਨੇ ਰੱਜੇ ਪੁੱਜਿਆਂ ਨੂੰ ਹੀ ਲਿਆਉਣਾ ਅੱਗੇ, ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੂੰ, ਜਿਹਨਾਂ ਨੇ ਪਹਿਲਾਂ ਹੀ ਖਾ ਖਾ ਗਿਆ ਢਿੱਡ ਭਰੇ ਹੋਏ ਆ, ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ। ਸੋ ਖੈਰ ਜੋ ਵੀ ਆ, ਤੁਸੀਂ ਕਿਹੜਾ ਪੰਜਾਬ ਵਾਲਿਆਂ ਨੇ ਕਿਹੜਾ ਸਾਡੀ ਮੰਨਣੀ ਆ। ਅਸੀਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਨਾ ਪਾਓ ਵੋਟਾਂ ਇਹਨਾਂ ਨੂੰ, ਜਿਹਨੂੰ ਮਰਜ਼ੀ ਪਾਇਓ ਭਾਈ, ਆਪਾਂ ਕਿਸੇ ਰਾਜਨੀਤਿਕ ਪਾਰਟੀ ਨਾਲ ਨਹੀਂ ਹੈਗੇ। ਪੰਜਾਬ ਲਈ ਕੋਈ ਵੀ ਸਹੀ ਨਹੀਂ ਹੈਗੀ ਪਾਰਟੀ, ਸਭ ਗੰਦੇ ਆ। ਸੋ ਇਹ ਤੁਸੀਂ ਦੇਖਣਾ ਵੀ ਟੋਏ 'ਚ ਡਿੱਗਣਾ ਕਿ ਟੋਭੇ 'ਚ ਡਿੱਗਣਾ ਆ, ਸੋ ਇਹ ਤੁਹਾਨੂੰ ਡਿਸਾਈਡ ਕਰਨਾ ਪੈਣਾ। ਥੋੜ੍ਹਾ ਜਿਹਾ ਸ਼ਾਇਦ ਸਾਡੀ ਰਾਹਤ ਮਿਲ ਜਾਵੇ।
ਇਹ ਤਾਂ ਬਿਲਕੁਲ, ਜਿਨ੍ਹਾਂ ਨੇ ਉੱਥੇ ਰਹਿਣਾ ਆ, ਅਸੀਂ ਤਾਂ ਉੱਥੇ ਰਹਿਣਾ ਨਹੀਂ, ਅਸੀਂ ਤਾਂ ਇੱਥੇ ਰਹਿੰਦੇ ਆ, ਮੌਜਾਂ ਲੁੱਟਦੇ ਆ।
ਹਾਂ ਬਿਲਕੁਲ,
ਜਿਨ੍ਹਾਂ ਨੇ ਉੱਥੇ ਰਹਿਣਾ ਉਹ ਸੋਚਣ ਵੀ ਅਸੀਂ ਵੋਟਾਂ ਪਾ ਕੇ ਕਿੰਨੀ ਕੁ ਕੁੱਟ ਖਾਣੀ ਆ।
ਬਸ ਵੀ ਹਾਂ, ਥੋੜ੍ਹੀ ਖਾਣੀ ਕਿ ਜ਼ਿਆਦਾ ਖਾਣੀ ਹੈ ਤੁਹਾਡੇ ਡਿਸਾਈਡ ਕਰਦਾ।
ਠੀਕ ਨੇ, ਬਸ ਜ਼ਿਆਦੀ ਖਾਣੀ ਆ।
ਐਂਡ ਵਿੱਚ ਉਹੀ ਜੋਕ ਅੱਗੇ ਕਈ ਵਾਰ ਸੁਣਾ ਚੁੱਕਾ ਵੀ ਕਿਤੇ ਰਾਜ ਦੇ ਵਿੱਚ ਇੱਦਾਂ ਹੀ ਸਾਰੇ ਹੋ ਗਏ ਪੰਜਾਬ ਵਾਂਗੂ ਵੀ ਕੁੱਟ ਖਾਣ ਦੀ ਆਦਤ ਹੋ ਗਈ ਸਾਰਿਆਂ ਨੂੰ, ਵੀ ਚੁੱਪ ਕਰਕੇ ਖਾਈ ਜਾ ਕਰਨ, ਪੈਸੇ ਦੇਈ ਜਾਇਆ ਕਰਨ। ਉਹ ਰਾਜਾ ਕਹਿੰਦਾ ਜਾਂ ਮੈਂ ਨਾ ਜ਼ਮੀਰ ਜਗਾਉਣੀ ਆ। ਉਹ ਕਹਿੰਦਾ ਇੱਦਾਂ ਕਰੋ, ਕਰ ਵਧਾ ਦਿਓ। ਇਹਨਾਂ ਨੇ ਹੁਣ ਕਰ ਜਿਹੜਾ ਆ ਸੀ ਨਾ ਲੁਧਿਆਣੇ ਵਾਲਾ ਨੱਕ ਜਿਹੜਾ ਆ ਟੋਲ, ਮੈਂ ਪਿਛਲੀ ਵਾਰ ਗਿਆ ਸੀ ਤੇ 100 ਪਤਾ ਨਹੀਂ 70 ਕੇ 75 ਸੀ, ਹੁਣ 350 ਆ ਉੱਥੇ, ਸਿੱਧਾ ਹੀ ਡਬਲ ਕਰਤਾ ਸਿੱਧਾ ਹੀ।
ਹੂੰ ਹੂੰ ਇਹ ਘੱਟ
ਤੇ ਸੜਕ ਕੋਈ ਸੜਕ ਟੁੱਟੀ ਪਈ ਆ, ਪਰ ਕੋਈ ਆਵਾਜ਼ ਨਹੀਂ ਦਿੰਦਾ, ਚੁੱਪ ਕਰਕੇ ਉੱਥੇ ਦੇ ਕੇ ਨਿਕਲ ਜਾਂਦੇ ਆ।
1000 ਕਰਨਾ ਚਾਹੀਦਾ, ਘੱਟ 1000 1500 ਕਰਨਾ ਚਾਹੀਦਾ।
ਦਿੱਲੀ ਆਉਣ ਤੱਕ 1500 ਦੇ ਕਰੀਬ ਤੁਹਾਡਾ ਟੋਲ ਲੱਗ ਜਾਂਦਾ ਸੜਕ 'ਤੇ, ਤੇ ਸੜਕ ਤਾਂ ਵਧੀਆ ਹੋਣੀ ਚਾਹੀਦੀ ਨਾ, ਟੋਲ ਦਾ ਮਤਲਬ ਇਹ ਹੁੰਦਾ। ਉਹ ਰਾਜਾ ਕਹਿੰਦਾ ਜੀ ਮੈਂ ਦੇਖਣਾ ਇਹਨਾਂ ਦੀ ਜ਼ਮੀਰ ਜਾਗਦੀ ਆ। ਉਹ ਕਹਿੰਦਾ ਟੋਲ ਵਧਾ ਦਿਓ, ਡਬਲ ਕਰ ਦਿਓ।
ਉਹ ਜੀ ਡਬਲ ਕਰਤਾ, ਕਹਿੰਦੇ 10 ਰੁਪਈਏ ਸੀਗੇ 20 ਰੁਪਈਏ ਕਰਤੇ। ਉਹ ਚੁੱਪ ਕਰਕੇ ਦੇਈ ਗਏ। ਉਹ ਕਹਿੰਦਾ ਹੋਰ ਡਬਲ ਕਰੋ, 40 ਕਰ ਦਿਓ। 40 ਕਰਤਾ, ਫੇਰ 40 ਦੇਈ ਜਾਣ। ਉਹ ਕਹਿੰਦਾ ਵੀ ਇਹ ਤਾਂ ਬੜਾ ਕੰਮ ਖਰਾਬ। ਕਹਿੰਦਾ 40 ਕਰੋ, ਨਾਲ ਕਹਿੰਦਾ 10 10 ਛਿੱਤਰ ਮਾਰੋ ਜਿਹੜਾ ਵੀ ਇੱਥੋਂ ਲੰਘਦਾ। ਉਹ ਛਿੱਤਰ ਮਾਰਨੇ ਸ਼ੁਰੂ ਕਰਤੇ 10 10। ਉਹ ਫੇਰ ਦੇਈ ਖਾਈ ਵੀ ਜਾਣ ਤੇ ਦੇਈ ਵੀ ਜਾਣ। ਉਹ ਕਹਿੰਦਾ 20 20 ਕਰ ਦਿਓ, 20 20 ਕਰਤੇ। ਜੋ 50 'ਤੇ ਗੱਲ ਗਈ ਨਾ, 50 50 ਛਿੱਤਰਾਂ 'ਤੇ, ਤੇ ਬੰਦੇ ਇਕੱਠੇ ਹੋ ਕੇ ਆ ਗਏ। ਕਹਿੰਦਾ ਸ਼ੁਕਰ ਹੈ ਜ਼ਮੀਰ ਜਾਗੀ। ਉਹ ਕਹਿੰਦਾ ਹਾਂਜੀ ਦੱਸੋ ਜੀ। ਰਾਜਾ ਕਹਿੰਦਾ ਵੀ ਕੀ ਚਾਹੀਦਾ ਤੁਹਾਨੂੰ? ਉਹ ਕਹਿੰਦੇ ਜੀ ਬੇਨਤੀ ਆ ਵੀ ਉਹ ਛਿੱਤਰ ਮਾਰਨ ਵਾਲੇ ਬੰਦੇ ਥੋੜ੍ਹੇ ਵਧਾਓ। ਕਹਿੰਦੇ ਵੀ ਟਾਈਮ ਬਹੁਤ ਲੱਗ ਜਾਂਦਾ ਉੱਥੇ ਛਿੱਤਰ ਖਾਣ ਨੂੰ, ਬੰਦੇ ਥੋੜ੍ਹੇ ਹੋਰ ਡਿਊਟੀ 'ਤੇ ਲਾਓ, ਕਹਿੰਦਾ ਜਿਹੜੇ ਛਿੱਤਰ ਮਾਰਨ। ਇਹ ਹਾਲਤ ਆ ਪੰਜਾਬ ਵਾਲਿਆਂ ਦੀ। ਖਾਣੇ ਅਸੀਂ ਛਿੱਤਰ ਹੀ ਆ, ਬੰਦੇ ਸਾਨੂੰ ਹੋਰ ਚਾਹੀਦੇ ਛਿੱਤਰ ਮਾਰਨ ਵਾਲੇ ਬਸ। ਸੋ ਅਗਲੇ ਹਫਤੇ ਹਾਜ਼ਰ ਹੋਵਾਂਗੇ, ਬੁੱਧਵਾਰ ਦੀ ਕੋਸ਼ਿਸ਼ ਕਰਾਂਗੇ ਬੁੱਧਵਾਰ ਦਾ ਪ੍ਰੋਗਰਾਮ ਕੀਤਾ ਜਾਵੇ ਦੁਬਾਰਾ। ਸੋ ਤਦ ਤੱਕ ਲਈ ਇਜਾਜ਼ਤ ਦਿਓ, ਵਾਹਿਗੁਰੂ ਜੀ ਕਾ ਖਾਲਸਾ।